ਸਿੰਗਾਪੁਰ ਸਟੱਡੀ ਬੇਸ ਵੀਜ਼ੇ ਦੇ ਨਾਂ ਉੱਤੇ ਇੱਕ ਨੌਜਵਾਨ ਕੁੜੀ ਦੇ ਨਾਲ 7.5 ਲੱਖ ਰੁਪਏ ਦੀ ਠੱਗੀ ਦਾ ਗੰਭੀਰ ਮਾਮਲਾ ਸਾਹਮਣੇ ਆਇਆ ਹੈ। ਪੀੜਤ ਕੁੜੀ ਦੇ ਵੱਲੋਂ ਰੰਗਰੇਟੇ ਸਿੰਘ ਸਭਾ ਦੇ ਮੈਂਬਰਾਂ ਦੇ ਨਾਲ ਮਿਲ ਕੇ SSP ਦਿਹਾਤੀ ਅੰਮ੍ਰਿਤਸਰ ਕੋਲ ਪਹੁੰਚੀ ਅਤੇ ਧੋਖਾਧੜੀ ਕਰਨ ਵਾਲੇ ਏਜੰਟ ਦੇ ਖਿਲਾਫ ਤੁਰੰਤ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਕੁੜੀ ਨੇ ਦੱਸਿਆ ਹੈ ਕਿ ਏਜੰਟ ਨੇ ਪਹਿਲਾਂ 5 ਲੱਖ ਰੁਪਏ ਲਏ ਅਤੇ ਫਰਜ਼ੀ ਵੀਜ਼ਾ ਦਿਖਾਇਆ। ਬਾਅਦ ਵਿੱਚ ਮਾਮਲੇ ਨੂੰ ਦਬਾ ਕੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਸਮਝੌਤਾ ਕਰਵਾਇਆ ਅਤੇ ਉਸ ਦੇ ਕੋਲੋਂ 2.5 ਲੱਖ ਰੁਪਏ ਹੋਰ ਲਏ ਗਏ, ਪਰ ਵੀਜ਼ਾ ਫਿਰ ਵੀ ਨਕਲੀ ਹੀ ਨਿਕਲਿਆ। ਸਿੰਗਾਪੁਰ ਪਹੁੰਚਣ ਉੱਤੇ ਉੱਥੋਂ ਦੀ ਪੁਲਿਸ ਨੇ ਉਸ ਨੂੰ ਫਰਜ਼ੀ ਦਸਤਾਵੇਜ਼ਾਂ ਦੇ ਆਧਾਰ ਉੱਤੇ ਹਿਰਾਸਤ ਵਿੱਚ ਲੈ ਲਿਆ ਅਤੇ ਜਾਂਚ ਤੋਂ ਬਾਅਦ ਤੁਰੰਤ ਵਾਪਸ ਭਾਰਤ ਭੇਜ ਦਿੱਤਾ। ਰੰਗਰੇਟੇ ਸਿੰਘ ਸਭਾ ਨੇ ਕਿਹਾ ਕਿ ਫਰਜ਼ੀ ਵੀਜ਼ਾ ਗੈਂਗਜ਼ ਨੂੰ ਬੇਨਕਾਬ ਕਰਨਾ ਕਾਫੀ ਜ਼ਰੂਰੀ ਹੈ ਅਤੇ ਪੰਜਾਬ ਸਰਕਾਰ ਨੂੰ ਇਸ ਮਾਮਲੇ ਵਿੱਚ ਕੜੀ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਜੋ ਹੋਰ ਨੌਜਵਾਨ ਧੋਖੇ ਦਾ ਸ਼ਿਕਾਰ ਨਾ ਹੋਣ।
ਬਿੰਦਰ ਸਿੰਘ ਨਾਮ ਦਾ ਏਜੰਟ ਆ, ਜੋ ਕਿ ਆਪਣਾ ਜੀਕੇ ਆਫਿਸ ਦੱਸਦੇ ਆ ਗੋਲਡਨ ਗੇਟ ਦੇ ਕੋਲ। ਉਹਨਾਂ ਕੋਲ ਅੱਜ ਤੋਂ 1.5 ਸਾਲ ਪਹਿਲਾਂ ਮੈਂ ਫਾਈਲ ਲਗਵਾਈ ਸੀਗੀ ਸਟੱਡੀ ਵੀਜ਼ਾ ਦੀ। ਉਹਨਾਂ ਨੇ ਮੈਨੂੰ ਬਹੁਤ ਮਤਲਬ ਖਰਾਬ ਕੀਤਾ, ਝੂਠੇ ਲਾਰੇ ਲਾਉਂਦੇ ਰਹੇ, ਅੱਜ ਮਤਲਬ ਤੇਰੀ ਫਲਾਈਟ ਕਰਵਾਉਣਾ, ਕੱਲ੍ਹ ਕਰਵਾਉਣਾ, ਅਤੇ ਫਿਰ ਉਸ ਤੋਂ ਬਾਅਦ ਆ ਫੇਕ ਵੀਜ਼ਾ ਦੇ ਦਿੱਤਾ। ਵੀਜ਼ਾ ਦੇਣ ਤੋਂ ਬਾਅਦ ਵੀ ਮਤਲਬ ਕਿ ਮੈਂ ਆਪਣਾ ਸਾਰਾ ਜੋ ਵੀ ਇਹਨਾਂ ਨੇ ਬੋਲਿਆ, ਡਾਕੂਮੈਂਟਸ ਵਗੈਰਾ, ਸਮਾਨ ਵਗੈਰਾ ਲੈ ਕੇ ਰੱਖ ਲਿਆ। ਫਿਰ ਮੇਰੀ ਫਲਾਈਟ ਨਹੀਂ ਕਰਵਾਈ, ਟਿਕਟ ਦਾ ਵੀ ਝੂਠ ਹੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਉਹ ਫੇਕ ਵੀਜ਼ਾ?
ਕਿਉਂਕਿ ਸਰ ਜਦੋਂ ਉਹਨਾਂ ਨਾਲ ਟਿਕਟ ਦੀ ਗੱਲ ਕਰੀ ਦੀ ਸੀ, ਲਾਰੇ ਲਾਉਂਦੇ ਰਹਿੰਦੇ ਸੀ। ਫਿਰ ਆਪਾਂ ਜਦੋਂ SSP office ਆਏ, ਫਿਰ ਇੱਥੇ ਆ ਕੇ ਉਹਨਾਂ ਨੇ ਮਤਲਬ ਕਿ ਦੱਸਿਆ ਕਿ ਮੈਂ ਅੱਜ ਕਰਵਾਉਂਗਾ, ਮੇਰੇ ਤੋਂ ਆਹ ਗਲਤੀ ਹੋ ਗਈ ਆ।
ਇੱਥੇ ਆਪਣੀ ਗਲਤੀ ਦਾ ਅਹਿਸਾਸ ਕਰਕੇ ਗਏ ਸੀਗੇ?
ਸਿਰਫ ਇੰਨਾ ਕਿਹਾ ਕਿ ਮੈਂ ਮਤਲਬ ਕਿ ਥੋੜ੍ਹੀ ਮਿਸਅੰਡਰਸਟੈਂਡਿੰਗ ਹੋ ਗਈ ਹੈ, ਮੈਂ ਵਾਪਸ ਵਿਸ਼ਵਾਸ ਦਿਵਾਉਂਦਾ ਵਾਂ ਕਿ ਮੈਂ ਕੁੜੀ ਨੂੰ ਚੜ੍ਹਾ ਦੂੰਗਾ, ਵੀ ਦੁਬਾਰਾ ਮੈਂ ਇਹਨੂੰ ਵੀਜ਼ਾ ਦੇ ਦੂੰਗਾ। ਅਤੇ ਇੱਥੇ ਸਰ ਨੇ ਜਿਹੜੇ ਧਰਵਿੰਦਰ ਸਰ, ਉਹਨਾਂ ਨੇ ਵੀ ਸਾਡਾ ਉਹਨਾਂ ਨਾਲ ਇਹੀ ਫੈਸਲਾ ਕਰਵਾਇਆ। ਸਰ ਵੀ ਬੋਲਦੇ ਕਿ ਤੈਨੂੰ ਇਹ ਚੜ੍ਹਾ ਦੇਣਗੇ, ਤੂੰ ਇੱਕ ਇਹਨਾਂ ਨੂੰ ਮੌਕਾ ਦੇ ਲੈ। ਫਿਰ ਉਸ ਤੋਂ ਬਾਅਦ ਆਪਾਂ ਫਿਰ ਇਹਨਾਂ 'ਤੇ ਵਿਸ਼ਵਾਸ ਕਰਕੇ ਫਾਈਲ ਮਤਲਬ ਕਿ ਇਹਨਾਂ ਤੋਂ ਦੁਬਾਰਾ ਫਾਈਲ ਲਗਵਾਈ। ਫਿਰ ਹੁਣ ਇਹਨਾਂ ਨੇ ਮੈਨੂੰ 13 ਨਵੰਬਰ 'ਤੇ ਵੀਜ਼ਾ, 13 ਨਵੰਬਰ ਦੀ ਮੇਰੀ ਫਲਾਈਟ ਕਰਵਾ ਕੇ।
ਕਿੰਨੇ ਚਿਰ ਬਾਅਦ ਦਿੱਤਾ ਗਿਆ?
1.5-2 ਸਾਲ ਬਾਅਦ ਸਰ ਮੇਰਾ ਇਹਨਾਂ ਨੇ ਕਰਵਾਇਆ।
ਅੱਛਾ ਜੀ।
ਹਾਂਜੀ।
ਰਾਜੀਨਾਮਾ ਹੋਣ ਤੋਂ ਬਾਅਦ ਫਿਰ ਕਿੰਨਾ ਟਾਈਮ ਲੱਗਾ?
ਰਾਜੀਨਾਮਾ ਹੋਣ ਤੋਂ ਬਾਅਦ ਮਤਲਬ ਸਰ ਮਾਰਚ ਦੇ ਵਿੱਚ ਰਾਜੀਨਾਮਾ ਹੋਇਆ ਸੀਗਾ, ਉਸ ਤੋਂ ਬਾਅਦ ਨਵੰਬਰ ਆ ਗਿਆ ਸੀ, ਆ ਨਵੰਬਰ ਚੱਲਦਾ ਪਿਆ ਜੋ ਹੁਣ ਕਰਵਾਇਆ ਉਹਨਾਂ ਨੇ।
ਫਿਰ ਕੀ ਹੋਇਆ?
ਫਿਰ ਸਰ ਜਦੋਂ ਮੈਂ 13 ਨਵੰਬਰ 'ਤੇ ਉੱਥੇ ਪਹੁੰਚੀ ਹਾਂ, ਇਹਨਾਂ ਨੇ ਨਾ ਮੈਨੂੰ EMPLOYER ਦਾ ਨੰਬਰ ਦਿੱਤਾ ਜਿਨ੍ਹਾਂ ਕੋਲ ਮੈਂ ਜਾਣਾ ਸੀਗਾ, ਨਾ ਹੀ ਮੈਨੂੰ ਉਹਨਾਂ ਦਾ ਐਡਰੈਸ ਦਿੱਤਾ। ਅਤੇ ਜਦੋਂ ਉੱਥੇ ਜਾ ਕੇ ਮੈਂ ਇਹਨਾਂ ਨੂੰ ਕਾਲ ਕੀਤੀ ਅਤੇ ਇਹ ਕਹਿੰਦੇ ਆ ਕਿ ਮਤਲਬ ਮੈਂ ਇਹਨਾਂ ਨੂੰ ਬੋਲਿਆ ਵੀ ਕਿ ਸਰ ਉਹ ਕਹਿੰਦੇ 10:30 ਵਜੇ ਤੁਹਾਨੂੰ ਇੱਥੋਂ ਆਪਾਂ ਵਾਪਸ ਫਿਰ ਇੰਡੀਆ ਭੇਜ ਦੇਣਾ ਆ, ਨਹੀਂ ਤਾਂ ਆਪਣਾ ਕੋਈ ਹੱਲ ਕਰੋ। ਅਤੇ ਇਹਨਾਂ ਨਾਲ ਮੈਂ ਜਦੋਂ ਗੱਲ ਕੀਤੀ, ਥੋੜ੍ਹਾ ਟਾਈਮ ਹੀ ਇਹਨਾਂ ਨੇ ਮੇਰਾ ਫੋਨ ਚੱਕਿਆ, ਉਹ ਤੋਂ ਬਾਅਦ 4-5 ਘੰਟੇ ਮੇਰਾ ਫੋਨ ਨਹੀਂ ਚੱਕਿਆ। ਅਤੇ ਜਦੋਂ ਅਗਲੇ ਦਿਨ ਉੱਧਰੋਂ ਇਮੀਗ੍ਰੇਸ਼ਨ ਵਾਲੇ ਪੁਲਿਸ ਵਾਲਿਆਂ ਨੇ ਮੈਨੂੰ ਫਲਾਈਟ 'ਚ ਬਿਠਾ ਤਾ, ਫਿਰ ਇਹਨਾਂ ਨੇ ਮੇਰਾ ਫੋਨ ਚੱਕਿਆ ਅਤੇ ਫਿਰ ਮੈਨੂੰ 5.5 ਲੱਖ ਰੁਪਇਆ ਸਰ ਇਹਨਾਂ ਨੇ ਮੇਰੇ ਤੋਂ ਪਹਿਲਾਂ ਲਿਆ ਅਤੇ 2 ਲੱਖ ਰੁਪਇਆ ਫਿਰ ਜਦੋਂ ਮੈਨੂੰ ਹੁਣ ਵੀਜ਼ਾ ਦਿੱਤਾ ਹੁਣ ਲਿਆ।
ਟੋਟਲ ਕਿੰਨੇ ਪੈਸੇ ਦਿੱਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਸੇਵਾਦਾਰ ਹੋਣ ਦੇ ਨਾਤੇ ਸਾਡੇ ਕੋਲ ਲੜਕੀ ਸਿਮਰਜੀਤ ਕੌਰ ਪਿੰਡ ਰਜਧਾਨ ਤੋਂ ਆਏ ਸੀ, ਜਿਨ੍ਹਾਂ ਨੇ ਸ਼ਿਕਾਇਤ ਕਰਾਈ ਸੀ ਕਿ ਇੱਥੇ ਨਾ ਇੱਕ ਰਵਿੰਦਰ ਸਿੰਘ ਆ ਕੋਈ ਗੋਲਡਨ ਗੇਟ ਤੇ, ਉਹ ਆਪਣੇ ਆਪ ਦਾ ਦਫ਼ਤਰ ਦੱਸਦਾ GK tour travel ਦਾ, ਠੀਕ ਹੈ ਜੀ। ਔਰ ਕੰਮ ਜਿਹੜੇ ਆ ਬਹੁਤ ਹੀ ਘਟੀਆ ਉਹਨਾਂ ਦੇ ਸਾਹਮਣੇ ਆਏ ਆ ਕਿ ਲੜਕੀ ਨੂੰ ਸਿੰਗਾਪੁਰ ਸਟੱਡੀ ਵੀਜ਼ੇ ਤੇ ਭੇਜਣ ਦਾ ਜਿਹੜਾ ਵਾ 5.5 ਲੱਖ ਦਾ ਪੈਕੇਜ ਇਹਨਾਂ ਨਾਲ ਕੀਤਾ ਸੀ ਔਰ 5.5 ਲੱਖ ਰੁਪਈਆ ਲੈਣ ਤੋਂ ਬਾਅਦ ਚ ਉਹਨਾਂ ਨੂੰ ਇੱਕ ਨਕਲੀ ਵੀਜ਼ਾ ਦੇ ਦਿੱਤਾ ਜਾਂਦਾ। ਔਰ ਨਕਲੀ ਵੀਜ਼ੇ ਤੋਂ ਬਾਅਦ ਚ ਜਦੋਂ 2-3 ਮਹੀਨੇ ਨਿਕਲ ਜਾਂਦੇ ਤੇ ਜਦੋਂ ਇਹਨਾਂ ਨੂੰ ਪਤਾ ਲੱਗਦਾ ਵੀ ਸਾਡੇ ਨਾਲ ਫਰਾਡ ਹੋ ਗਿਆ, ਤੇ ਇਹਨਾਂ ਨੇ ਫਿਰ ਪੁਲਿਸ ਕੋ ਜਿਹੜੀ ਆ ਸਹਾਇਤਾ ਮੰਗੀ। ਔਰ ਪੁਲਿਸ ਕੋ ਸਹਾਇਤਾ ਮੰਗਣ ਦੇ ਬਾਵਜੂਦ ਵੇਖੋ ਕਿ ਇੱਥੇ ਈਓ ਵਿੰਗ 'ਚ ਕੋਈ ਧਰਮਿੰਦਰ ਸਿੰਘ ਨਾਂ ਦਾ ਮੁਲਾਜ਼ਮ ਬੈਠਦਾ ਵਾ, ਜਿਹਦੇ ਕੋਲ ਇਹ ਸ਼ਿਕਾਇਤ ਆਉਂਦੀ ਆ। ਔਰ ਜਿੱਥੋਂ ਅਸੀਂ ਇਨਸਾਫ ਲੈਣਾ ਹੁੰਦਾ, ਜਿੱਥੇ ਸਾਡੀ ਉਮੀਦ ਜਾਗਦੀ ਆ ਕਿ ਸਾਨੂੰ ਪੁਲਿਸ ਕਿਤੇ ਨਾ ਕਿਤੇ ਨਿਆਂ ਦੇਵੇਗੀ, ਪਰ ਉੱਥੇ ਦਾ ਜਿਹੜਾ ਮੁਲਾਜ਼ਮ ਆ ਧਰਮਿੰਦਰ ਸਿੰਘ, ਉਹ ਵਿਰੋਧੀ ਧਿਰ ਨਾਲ ਮਿਲ ਜਾਂਦਾ। ਉਹ ਵਿਰੋਧੀ ਧਿਰ ਨਾਲ ਮਿਲ ਕੇ ਲੜਕੀ ਤੇ ਦਬਾਅ ਪਾਇਆ ਜਾਂਦਾ ਵੀ ਇਹਨੇ ਪੈਸੇ ਤੇ ਦੇਣੇ ਨਹੀਂ ਤੇ ਇਹਨੂੰ ਬਾਹਰ ਭੇਜ ਦਿੰਦੇ ਆ। ਫਿਰ ਦੁਬਾਰਾ ਜਿਹੜਾ ਵਾ ਇਹ ਉਸ ਚੀਜ਼ ਨੂੰ ਮੰਨ ਕੇ ਤੇ 13 ਨਵੰਬਰ ਨੂੰ ਰਵਿੰਦਰ ਸਿੰਘ ਤੇ ਇੱਕ ਲੜਕੀ ਉਹਦੇ ਨਾਲ ਕੰਮ ਕਰਦੀ ਆ, ਔਰ ਉਹਨਾਂ ਦੋਵਾਂ ਨੇ ਮਿਲ ਕੇ 13 ਨਵੰਬਰ ਨੂੰ ਇਹਨਾਂ ਦੀ ਜਿਹੜੀ ਆ ਫਲਾਈਟ ਕਰਾਈ ਜਾਂਦੀ ਆ 13 ਨਵੰਬਰ 2025 ਨੂੰ। ਔਰ ਜਦੋਂ ਇਹ ਉੱਥੇ ਜਾਂਦੇ ਆ ਤੇ ਕੋਈ ਗਾੜੀਆਂ ਇਹਨਾਂ ਨੂੰ ਲੈਣ ਨਹੀਂ ਆਉਂਦਾ, ਕੋਈ ਐਡਰੈਸ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਉੱਥੇ ਏਅਰਪੋਰਟ ਤੇ ਇਮੀਗ੍ਰੇਸ਼ਨ ਵਾਲੇ ਜਿਹੜੇ ਆ ਜਦੋਂ ਇਹਨਾਂ ਨੂੰ ਪੁੱਛਗਿੱਛ ਕਰਦੇ ਆ ਤੇ ਉਸ ਏਜੰਟ ਦਾ ਵੀ ਜਿਹੜਾ ਫੋਨ ਨਹੀਂ ਚੁੱਕਦਾ, ਤੇ ਇਹ ਜਿਹੜੇ ਉੱਥੇ ਬੁਰੀ ਤਰ੍ਹਾਂ ਫਸ ਜਾਂਦੇ ਆ। ਫਿਰ ਅਸੀਂ ਤਾਂ ਚਾਹੁੰਦੇ ਆ ਕਿ ਜਿਹੜੀ ਬਾਹਰ ਵਾਲੀ ਪੁਲਿਸ ਆ ਫਿਰ ਵੀ ਇਹਨਾਂ ਦੇ ਹੱਕ 'ਚ ਰਹੀ ਕਿ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਔਰ ਇਹਨਾਂ ਨੂੰ ਜਿਹੜਾ ਅਗਲੇ ਦਿਨ ਜਿਹੜਾ ਵਾ 14 ਤਰੀਕ ਨੂੰ ਵਾਪਸ ਇੰਡੀਆ ਭੇਜ ਦਿੰਦੇ ਆ। ਔਰ ਹੈਰਾਨੀ ਵਾਲੀ ਗੱਲ ਆ ਕਿ ਜਦੋਂ ਪੁਲਿਸ ਕੋ ਅਸੀਂ ਇਨਸਾਫ ਲੈਣ ਜਾਂਦੇ ਆ ਤੇ ਪੁਲਿਸ ਦੇ ਅਧਿਕਾਰੀ ਜਿਹੜੇ ਆ ਇਹੋ ਜਿਹੇ ਚੋਰਾਂ ਨਾਲ ਜਦੋਂ ਮਿਲ ਜਾਂਦੇ ਆ, ਉੱਥੇ ਫਿਰ ਜਿਹੜਾ ਵਾ ਇਨਸਾਨ ਜਿਹੜਾ ਬੇਵਸ ਹੋ ਜਾਂਦਾ।